ਨੰਨਾ ਬਾਹੇ ਗੁਰੂ ਸਾਹਿਬ ਜੀ ਸੋਰਠਿ ਮਹੰਤਾ ਪੰਜ ਵਾਣ ਪ੍ਰਭ ਕੀ ਸਰਨ ਸਾਗਲ ਪਹਿ ਲਾਤੇ ਦੁਖ ਬਿਨਸੇ ਦੇ ਆਲਾ ਪਾਲ ਬਰਾਮਾ ਸਵਾਮੀ ਪੂਰਾ ਸਤ ਗੁਰ ਤੇ ਆਇਆ ਪ੍ਰਾਪਤ ਕਾਵੋ ਰੰਗ ਰਤਾ ਰਹਾ ਸਤ ਗੁਰ ਨਾਮ ਨੇ ਦਾਨ ਅੰਦਰ ਲਾਇਆ ਚਿੰਤਾ ਸਗਲ ਬਿਨਾਸੀ ਬਾਰ ਕਿਰਪਾ ਆਪਣੋਂ ਕਰੀ ਨਾ ਮਨਵਸਿਆ ਅਬ ਨਾਸੀ ਤਾਂ ਕੋ ਬਿਗਨਾ ਕੋ ਲੱਗਵੇ ਜੋ ਸਤ ਗੁਰ ਆਪਾਂ ਨੇ ਰਾਖੇ ਚਰਨ ਕਮਲ ਬਸੇ ਰਦ ਅੰਤਰ ਅਮਰਤ ਹਾਰ ਰਸ ਚਾਂਖੇ ਕਾਰ ਸੇਵਾ ਸੇਵਕ ਪ੍ਰਭ ਆਪਾ ਨੇ ਜਨਮਨ ਕੀ ਅਛੋ ਪੂਜਾਈ ਨਾਦ ਕਬੀਰ ਦਾਸ ਤਾ ਕ ਬਲੇ ਭਾਰ ਜਨਪੂਰਨ ਕੈ ਰਖਾਈ ਕਾਰ ਸੇਵਾ ਸੇਵਕ ਪ੍ਰਭੁ ਪਾਣੇ ਜਨਮਾਨ ਸਾਵਾ ਕਾ ਜੀ ਗੁਰੂ ਜੀ ਕੀ ਫਤਹਿ ਸੋਰਖ ਮਾ ਧਲਾ ਪੰਜ ਬਾ ਪ੍ਰਾਪ ਕੀ ਸਾਰਾ ਨਾਮ ਸਗਲ ਭੈ ਲਾਥੇ ਦੁਖ ਬਿਨ ਸੇ ਸੁਖ ਪਾਇਆ ਿਆਲ ਪੋਆ ਪਾਰ ਬਰਮ ਸੁਆਮੀ ਪੂਰਾ ਸਤ ਗੁਰ ਤੇ ਆਇਆ ਓ ਤੇ ਗੁਰੂ ਜੀ ਕਾ ਖਾਲਸਾ ਓ ਤੇ ਗੁਰੂ ਜੀ ਕੀ ਫਤਹਿ